Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਚੰਡੀਗੜ੍ਹ ਦੀ ਮੇਅਰਸ਼ਿਪ ਨੂੰ ਲੈ ਕੇ ਤੇ ਲੋਕ ਸਭਾ ਦੇ ਵਿੱਚ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅਲਾਇੰਸ ਹੋਵੇਗਾ ਜਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਭਰਮ ਭੁਲੇਖੇ ਹੈਗੇ ਨੇ, ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਲੋਕ ਵੇਖ ਰਹੇ ਨੇ, ਪਰਖ ਰਹੇ ਨੇ ਤੇ ਕਈ ਤਰ੍ਹਾਂ ਦੇ ਸਵਾਲ ਵੀ ਪੈਦਾ ਹੋ ਚੁੱਕੇ ਨੇ, ਕਿਉਂਕਿ ਅੱਜ ਇੱਕ ਪ੍ਰੈਸ ਕਾਨਫਰੰਸ ਰਾਘਵ ਚੱਢਾ ਹੋਰਾਂ ਦੇ ਵੱਲੋਂ ਵੀ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਜਿਹੜੇ ਸ਼ੰਕੇ ਦੂਰ ਕੀਤੇ ਜਾਂਦੇ ਨੇ, ਪਰ ਫਿਰ ਵੀ ਕੁਝ ਸਵਾਲ ਹੈਗੇ ਨੇ ਜਿਨ੍ਹਾਂ ਬਾਰੇ ਲੋਕ ਜਾਣਨਾ ਚਾਹੁੰਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ Punjab Medium Industry Development Board ਦੇ ਚੇਅਰਮੈਨ ਨੀਲ ਗਰਗ ਤੇ ਸੀਨੀਅਰ ਆਗੂ ਤੇ ਨਾਲ ਹੀ ਜੋ ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਨੇ। ਇਹਨਾਂ ਤੋਂ ਪੂਰੇ ਤਮਾਮ ਗੱਲਾਂ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸਰ, ਬੜੇ ਭਰਮ ਭੁਲੇਖੇ ਹੈਗੇ ਨੇ, ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਰਾਘਵ ਚੱਢਾ ਹੋਣਾ ਨੇ ਵੀ ਅੱਜ ਜ਼ਿਕਰ ਕੀਤਾ ਸੀਗਾ ਕਿ ਅਲਾਇੰਸ ਦੇਖ ਕੇ ਕਿਹੜੀ ਪਾਰਟੀ ਨਾਲ ਕਿੱਥੇ ਕਰਨਾ, ਕਿਵੇਂ ਨਹੀਂ ਕਰਨਾ, ਉਹ ਸਾਰਾ ਦੇਖਣ ਦੀ ਕਵਾਇਦ ਹੋਊਗੀ, ਉਸ ਤੋਂ ਬਾਅਦ ਦੇ ਵਿੱਚ ਹੀ ਐਕਸ਼ਨ ਲਿਆ ਜਾਵੇਗਾ। ਪਰ ਜੇਕਰ ਅਸੀਂ ਚੰਡੀਗੜ੍ਹ ਦੀ ਮੇਅਰਸ਼ਿਪ ਦੀ ਗੱਲ ਕਰੀਏ ਤਾਂ ਅਲਾਇੰਸ ਇੱਥੇ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਅਲਾਇੰਸ ਨੂੰ ਲੈ ਕੇ ਅਸੀਂ ਕੀ ਮੰਨ ਸਕਦੇ ਹਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਕ ਚੀਜ਼ ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਉਹਨਾਂ ਨੂੰ ਪਤਾ ਵੀ ਆ ਕਿ ਜਿਹੜੀ ਬੀਜੇਪੀ ਦੀ ਰਾਜਨੀਤੀ ਹੈ ਉਸਨੇ ਸਾਡੇ ਮੁਲਕ ਦਾ ਬਹੁਤ ਨੁਕਸਾਨ ਕੀਤਾ, ਡੈਮੋਕ੍ਰੇਸੀ ਦਾ ਨੁਕਸਾਨ ਕੀਤਾ ਔਰ ਖਾਸ ਕਰਕੇ ਜਿਹੜੀਆਂ ਸੰਵਿਧਾਨਿਕ ਸੰਸਥਾਵਾਂ ਸੀ ਉਹਨਾਂ ਨੂੰ ਸਾਰਿਆਂ ਨੂੰ ਤਹਿਸ ਨਹਿਸ ਕਰ ਦਿੱਤਾ ਹੈਗਾ। ਹਿੰਦੁਸਤਾਨ ਦੇ ਲੋਕ ਔਖੇ ਹੈ ਬੀਜੇਪੀ ਤੋਂ, ਬਦਲਣਾ ਚਾਹੁੰਦੇ ਆ ਤੇ ਉਹ ਇੱਕ ਅਲਟਰਨੇਟਿਵ ਦੇਖ ਰਹੇ ਆ, ਠੀਕ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਚੰਡੀਗੜ੍ਹ ਦੀ ਮੇਅਰ ਦੀ ਚੋਣ ਜਿਹੜੀ ਅਠਾਰਾਂ ਜਨਵਰੀ ਨੂੰ ਹੋਣੀ ਹੈ, ਉਹ ਇੱਕ ਚੰਗੀ ਸ਼ੁਰੂਆਤ, ਉਹ ਜਿਹੜਾ ਇੰਡੀਆ ਅਲਾਇੰਸ ਬਣਿਆ ਵਾ ਉਹਦੀ ਸ਼ੁਰੂਆਤ ਬਠ- ਚੰਡੀਗੜ੍ਹ ਤੋਂ ਹੋਏਗੀ, ਕਿਉਂਕਿ ਇੱਥੋਂ ਜਿਹੜੀ ਸ਼ੁਰੂਆਤ, ਜਦੋਂ ਅਸੀਂ ਕਹਿੰਦੇ ਵੀ ਇੱਕ ਪਲੱਸ ਇੱਕ ਉਹ ਦੋ ਨਹੀਂ ਹੁੰਦੇ, ਇੱਕ ਪਲੱਸ ਇੱਕ ਗਿਆਰਾਂ ਹੁੰਦੇ ਆ, ਠੀਕ ਹੈ ਨਾ। ਔਰ ਚੰਡੀਗੜ੍ਹ ਦੇ ਵਿੱਚੋਂ ਬੀਜੇਪੀ ਦੀ ਰਾਜਨੀਤੀ ਨੂੰ ਹਾਰਨਾ ਪਏਗਾ ਔਰ ਇੱਥੇ ਡੈਮੋਕ੍ਰੇਸੀ ਦੀ ਜਿਹੜੀ ਉਹ ਜਿੱਤ ਹੋਏਗੀ। ਔਰ ਅੱਜ ਰਾਘਵ ਚੱਢਾ ਜੀ ਨੇ ਜਿਸ ਤਰੀਕੇ ਨਾਲ ਦੱਸਿਆ, ਠੀਕ ਹੈ ਕਿ ਨਹੀਂ, ਇਸ ਅਲਾਇੰਸ ਬਾਰੇ ਜਿਹਦੀ ਕਿ ਸ਼ੁਰੂਆਤ ਚੰਡੀਗੜ੍ਹ ਤੋਂ ਹੋਏਗੀ, ਬਾਅਦ ਇਸ ਦੇ ਵਿੱਚ ਰਿਫਲੈਕਸ਼ਨ ਜਿਹੜੀ ਹੈ ਉਹ ਤੁਹਾਨੂੰ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਵੀ ਮਿਲੇਗੀ।
ਇਹੀ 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 ਨੀਲ ਜੀ ਜਿਹੜਾ ਸਵਾਲ ਹੈ ਨਾ, ਇਹੀ ਕਿ ਜਿਹੜਾ ਲੋਕਾਂ ਨੂੰ ਜਾਂ ਮੀਡੀਆ ਨੂੰ ਕਹਿ ਦਈਏ ਦੁਬਾਰਾ ਦੁਬਾਰਾ ਪੁੱਛਣ ਦੇ ਲਈ ਮਜਬੂਰ ਕਰ ਰਿਹਾ ਕਿ ਵੀ ਅੱਗੇ ਕੀ ਹੋਵੇਗਾ, ਕਿ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਅਲਾਇੰਸ ਹੋ ਜਾਵੇਗਾ?
ਨਹੀਂ, ਦੇਖੋ, ਇਹ ਤਾਂ ਸੀਨੀਅਰ ਲੀਡਰਸ਼ਿਪ ਨੇ ਬੈਠ ਕੇ ਤੈਅ ਕਰਨਾ ਹੈ, ਪਰ ਜੇ ਅਸੀਂ ਸਮੇਂ ਦੀ ਨਜ਼ਾਕਤ ਨੂੰ ਸਮਝੀਏ, ਸਮੇਂ ਨੂੰ ਸਮਝੀਏ, ਤਾਂ ਇਹ ਜਿਹੜਾ ਅਲਾਇੰਸ ਹੈਗਾ ਇਸ ਦੀ ਜ਼ਰੂਰਤ ਹੈ, ਕਿਉਂਕਿ ਇਸ ਇਸ ਕਰਕੇ ਵੀ ਜ਼ਰੂਰਤ ਹੈ। ਅੱਜ ਤੁਸੀਂ ਦੇਖੋ, ਚਾਹੇ ਤੁਸੀਂ ਇਲੈਕਸ਼ਨ ਕਮਿਸ਼ਨ ਦੇਖ ਲਓ, ਤੁਸੀਂ ਕੋਈ ਵਿਭਾਗ ਦੇਖ ਲਓ, ਸੰਵਿਧਾਨਿਕ ਸੰਸਥਾਵਾਂ ਦੇਖ ਲਓ, ਉਹ ਸਾਰੀਆਂ ਤਹਿਸ ਨਹਿਸ ਬੀਜੇਪੀ ਨੇ ਕਰਤੀਆਂ।
ਸੰਵਿਧਾਨ ਦੇ ਮੁਤਾਬਕ ਉਹ ਚੱਲਣ ਨੂੰ ਤਿਆਰ ਨਹੀਂ, ਸੰਵਿਧਾਨ ਨੂੰ ਮੰਨਣ ਨੂੰ ਤਿਆਰ ਨਹੀਂ, ਆਪਣਾ ਨਵਾਂ ਸੰਵਿਧਾਨ ਲਿਖਣਾ ਚਾਹੁੰਦੇ ਹੈ, ਆਪਣੇ ਹਿਸਾਬ ਨਾਲ ਉਹ ਚਲਾਉਣਾ ਚਾਹੁੰਦੇ ਹੈ। ਔਰ ਜਿਹੜਾ ਹਿੰਦੁਸਤਾਨ ਹੈ, ਇਹ 'ਚ ਬਹੁਭਾਸ਼ੀ ਦੇਸ਼ ਹੈ, ਬਹੁਤ ਸਾਰੇ ਧਰਮ ਨੇ, ਬਹੁਤ ਸਾਰੇ ਜਾਤੀਆਂ ਦੇ ਲੋਕ ਰਹਿੰਦੇ ਆ, ਹਮੇਸ਼ਾ ਮਿਲ ਕੇ ਰਹਿੰਦੇ ਹੈਗੇ ਆ। ਲੇਕਿਨ ਬੀਜੇਪੀ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਬੀਜੇਪੀ ਨੇ ਤਾਂ ਸਿਰਫ ਆਪਦੀ ਰਾਜਨੀਤੀ ਕਰਨੀ ਹੈ, ਉਹ ਵੀ ਤਾਨਾਸ਼ਾਹੀ ਢੰਗ ਦੇ ਨਾਲ ਕਰਨੀ ਹੈ। ਜੇਕਰ ਉਹਨਾਂ ਦੀ ਕਿਸੇ ਨੀਤੀ ਦੀ ਕੋਈ ਮੁਖਾਲਫਤ ਕਰਦਾ ਹੈਗਾ, ਠੀਕ ਹੈ ਕਿ ਨਹੀਂ, ਤਾਂ ਮੁਖਾਲਫਤ ਸੁਣਨ ਨੂੰ ਤਿਆਰ ਨਹੀਂ ਹੈਗੇ ਉਹ। ਤੁਸੀਂ ਅੱਜ ਦੇਖੋ, ਅੱਜ ਆਪੋਜੀਸ਼ਨ ਦੇ ਲੀਡਰ, ਠੀਕ ਹੈ ਨਾ, ਕਦੇ ਉਹ ਈਡੀ ਦੀ ਕਾਰਵਾਈ ਕਰਦੇ ਆ, ਕਦੇ ਸੀਬੀਆਈ ਦੀ ਕਾਰਵਾਈ ਕਰਦੇ ਆ। ਔਰ ਈਡੀ ਦਾ ਤੁਸੀਂ ਆਪ ਹੀ ਦੇਖ ਲਓ, ਜੇ ਮੈਂ ਪਿਛਲੇ ਨੌ ਸਾਲਾਂ ਦੀ ਗੱਲ ਕਰਾਂ, ਤਕਰੀਬਨ ਛੇ ਹਜ਼ਾਰ ਦੇ ਆਸ-ਪਾਸ ਕੇਸ ਹੋਏ ਅਤੇ ਯਾਨੀ ਕਿ ਕਨਵਿਕਸ਼ਨ ਕਿੰਨੇ 'ਚ ਹੋਈ? ਸਿਰਫ ਚਾਰ ਕੇਸਾਂ ਦੇ ਵਿੱਚ ਹੋਈ ਹੈ। ਠੀਕ ਹੈ, ਛੇ ਹਜ਼ਾਰ ਦੇ ਵਿੱਚੋਂ ਚਾਰ ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ। ਇਹਦਾ ਮਤਲਬ ਕੀ ਹੈਗਾ ਕਿ ਉਹ ਸਿਰਫ ਤੁਸੀਂ ਆਪਦੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਕਰਦੇ ਹੋ, ਠੀਕ ਹੈ ਨਾ। ਤੁਹਾਨੂੰ ਯਾਨੀ ਕਿ ਜਿਹੜਾ ਹੈਗਾ ਕੋਈ ਵੀ ਚੀਜ਼ ਲਾਗੂ ਕਰਨ ਲੱਗਿਆ ਤੁਸੀਂ ਸਿਰਫ ਆਪਣਾ ਫਾਇਦਾ ਸੋਚਦੇ ਹੈਗੇ ਹੋ। ਇਹ ਚੀਜ਼ਾਂ ਗਲਤ ਹੈਗੀਆਂ ਨੇ। ਜਦੋਂ ਤੱਕ ਜਿਹੜੀ ਤੁਹਾਡੀ ਰਾਜਨੀਤੀ ਹੈ ਉਹ ਲੋਕ ਪੱਖੀ ਨਹੀਂ ਹੈਗੀ, ਪੀਪਲ ਸੈਂਟਰਿਕ ਨਹੀਂ ਹੈਗੀ, ਤੁਸੀਂ ਲੋਕਾਂ ਦੀ ਐਜੂਕੇਸ਼ਨ ਬਾਰੇ ਗੱਲ ਨਹੀਂ ਕਰਦੇ, ਤੁਸੀਂ ਲੋਕਾਂ ਦੇ ਰੁਜ਼ਗਾਰ ਬਾਰੇ ਗੱਲ ਨਹੀਂ ਕਰਦੇ, ਤੁਸੀਂ ਯਾਨੀ ਕਿ ਜਿਹੜਾ ਹੈਗਾ ਵੀ ਧਰਮਾਂ ਦਾ, ਜਾਤਾਂ ਦਾ ਆਪਸ ਦੇ ਵਿੱਚ ਮੇਲ ਮਿਲਾਪ ਦੀ ਗੱਲ ਨਹੀਂ ਕਰਦੇ, ਤੁਸੀਂ ਲੋਕਾਂ ਨੂੰ ਜਿਹੜਾ ਹੈਗਾ ਐਜੂਕੇਸ਼ਨ ਦੇਣ ਦੀ ਗੱਲ ਨਹੀਂ ਕਰਦੇ, ਤੁਸੀਂ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣ ਦੀ ਗੱਲ ਨਹੀਂ ਕਰਦੇ, ਤਾਂ ਉਹ ਜਿਹੜੀ ਰਾਜਨੀਤੀ ਹੈ ਉਹ ਕਦੇ ਵੀ ਪੀਪਲ ਸੈਂਟਰਿਕ ਨਹੀਂ ਹੋ ਸਕਦੀ। ਤਾਂ ਇਹੋ ਜਿਹੀ ਰਾਜਨੀਤੀ ਦਾ ਮੇਰਾ ਖਿਆਲ ਖਾਤਮਾ ਬਹੁਤ ਜ਼ਰੂਰੀ ਹੈ। ਉਹੋ ਜਿਹੀ ਰਾਜਨੀਤੀ ਦਾ ਖਾਤਮਾ ਕਰਨ ਵਾਸਤੇ ਅਲਾਇੰਸ ਜ਼ਰੂਰੀ ਹੈਗਾ, ਠੀਕ ਹੈ ਨਾ। ਉਹ ਤਾਂ ਸੀਨੀਅਰ ਲੈਡ ਲੀਡਰਸ਼ਿਪ ਨੇ ਤੈਅ ਕਰਨਾ ਹੈ ਕਿਹੜੇ ਸੂਬੇ ਦੇ ਵਿੱਚ ਕਿਹੜੀਆਂ ਸੀਟਾਂ 'ਤੇ ਕਿੰਨੇ ਲੜਨਾ, ਕਿੰਨੇ ਨਹੀਂ ਲੜਨਾ, ਕਿਵੇਂ ਲੜਨਾ, ਇਹ ਵੀ ਤੈਅ ਹੋ ਜਾਏਗਾ। ਪਰ ਉਹਦੀ ਸ਼ੁਰੂਆਤ ਜਿਹੜੀ ਹੈ ਡੈਫੀਨੇਟਲੀ ਜਿਹੜਾ ਹੈਗਾ ਚੰਡੀਗੜ੍ਹ ਤੋਂ ਹੋਣ ਜਾ ਰਹੀ ਹੈਗੀ ਹੈ ਔਰ ਚੰਡੀਗੜ੍ਹ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਬਣੇਗਾ ਔਰ ਇਹ ਜਿਹੜਾ ਅਲਾਇੰਸ ਦੇ ਵਿੱਚ ਮੇਅਰ ਵੀ ਜਿੱਤਾਂਗੇ, ਡਿਪਟੀ ਮੇਅਰ ਵੀ ਜਿੱਤਾਂਗੇ ਔਰ ਸੀਨੀਅਰ ਡਿਪਟੀ ਮੇਅਰ ਵੀ ਜਿੱਤਾਂਗੇ।
ਪਰ ਇਹਨਾਂ ਚੀਜ਼ਾਂ ਨੂੰ ਲੈ ਕੇ ਕੀ ਬਾਕੀ ਦੇ ਜਿਹੜੇ ਕਾਉਂਸਲਰ ਹੈਗੇ ਨੇ ਆਪ ਵਾਲੇ, ਉਹ ਖੁਸ਼ ਨੇ?
ਨਹੀਂ, ਦੇਖੋ, ਨੈਚੁਰਲੀ ਹੈ, ਜਦੋਂ ਪਾਰਟੀ ਦਾ ਜਿਹੜਾ ਕਿ ਕੋਈ ਅਲਾਇੰਸ ਹੁੰਦਾ ਹੈਗਾ, ਸਾਰਿਆਂ ਨਾਲ ਡਿਸਕਸ਼ਨ ਤੋਂ ਬਾਅਦ ਹੀ ਹੁੰਦਾ ਹੈਗਾ, ਠੀਕ ਹੈ ਕਿ ਨਹੀਂ? ਜਦੋਂ ਸਾਰਿਆਂ ਨਾਲ ਡਿਸਕਸ਼ਨ ਤੋਂ ਬਾਅਦ ਹੁੰਦਾ, ਡੈਮੋਕ੍ਰੈਟਿਕ ਕੰਟਰੀ ਹੈਗਾ ਸਾਡਾ, ਠੀਕ ਹੈ ਨਾ, ਬਹੁ ਗਿਣਤੀ ਦੇ ਨਾਲ ਫੈਸਲੇ ਲਏ ਜਾਂਦੇ ਹੈਗੇ ਆ। ਸੋ ਨੈਚੁਰਲੀ ਹੈ ਉੱਥੇ ਜਿਹੜਾ ਹੈਗਾ ਸਾਰੇ ਪਾਰਟੀ ਦੇ ਫੈਸਲੇ ਦੇ ਨਾਲ ਸਹਿਮਤ ਹੀ ਹੁੰਦੇ ਆ।
ਕਿਉਂਕਿ ਇੱਕ ਪਾਸੇ ਜਦੋਂ ਆਪਾਂ ਪਹਿਲਾਂ ਨਾਮਜ਼ਦਗੀਆਂ ਭਰ ਦਿੰਦੇ ਹਾਂ, ਡਿਪਟੀ ਦੀ ਵੀ ਹੋ ਜਾਂਦੀ ਹੈ, ਸੀਨੀਅਰ ਡਿਪਟੀ ਦੀ ਵੀ ਹੋ ਜਾਂਦੀ ਹੈ, ਫਿਰ ਉਹਨਾਂ ਨੂੰ ਨਾਮ ਵਾਪਸ ਲੈਣੇ ਪੈਂਦੇ। ਹਾਲਾਂਕਿ ਜੋ ਵੀ ਹੋ ਰਿਹਾ ਪਾਰਟੀ ਦੇ ਕਹਿਣ ਤੇ ਜਾਂ ਪਾਰਟੀ ਦੀ ਜਿਹੜੀ ਸੋਚ ਆ ਉਸੇ ਦੇ ਆਧਾਰ ਤੇ ਹੋ ਰਿਹਾ, ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਕੁਛ ਇਸ ਤਰ੍ਹਾਂ ਦੀ ਚੀਜ਼ ਆਵੇਗੀ?
ਨਹੀਂ, ਐਸਾ ਕੁਝ ਨਹੀਂ ਹੁੰਦਾ। ਖਾਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੀ ਲੀਡਰ ਨੇ ਜਾਂ ਵਰਕਰ ਨੇ, ਉਹ ਪਾਰਟੀ ਦੇ ਨਾਲ ਬੱਝੇ ਹੋਏ ਨੇ, ਡਿਸਪਲਿਨ ਸਿਪਾਹੀ ਹੈਗੇ ਆ, ਠੀਕ ਹੈ ਨਾ। ਐਸਾ ਕੁਝ ਨਹੀਂ ਹੁੰਦਾ। ਪਾਰਟੀਆਂ ਹਮੇਸ਼ਾ ਯਾਨੀ ਕਿ ਨੈਸ਼ਨਲ ਪ੍ਰੋਸਪੈਕਟਸ ਦੇ ਵਿੱਚ ਜਾਂ ਵੱਡੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਇਹੋ ਜਿਹੇ ਫੈਸਲੇ ਲੈਂਦੀਆਂ ਨੇ। ਸੋ ਇਸ ਦੇ ਉੱਤੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਹੁੰਦਾ ਨਹੀਂ ਹੈ। ਸਾਡੀ ਪਾਰਟੀ 'ਚ ਤਾਂ ਵੈਸੇ ਹੀ ਹੈ ਨਹੀਂ।
ਵੈਸੇ ਇੱਕ ਸਵਾਲ ਇਹ ਵੀ ਉੱਠਦਾ ਪਿਆ ਵਾ ਕਿ ਜੇਕਰ ਸੱਤ ਕਾਂਗਰਸ ਦੇ ਕੌਂਸਲਰ ਹੈਗੇ ਨੇ, ਉਹਦੇ ਵਿੱਚ ਡਿਪਟੀ ਵੀ ਉਹਨਾਂ ਨੂੰ ਦੇ ਦਿੱਤਾ, ਸੀਨੀਅਰ ਡਿਪਟੀ ਵੀ ਤੁਸੀਂ ਉਹਨਾਂ ਨੂੰ ਦੇ ਦਿੱਤਾ, ਤੇ ਜਿਹੜਾ ਮੇਅਰ ਹੈਗਾ ਵਾ ਉਹ ਉਹ ਤੁਹਾਡੇ ਕੋਲੇ ਹੈਗਾ ਵਾ, ਠੀਕ ਹੈ। ਉਹਦੇ ਵਿੱਚ ਸਵਾਲ ਇਹ ਉੱਠਦੇ ਪਏ ਉਹ ਸੱਤ ਆ, ਤੁਸੀਂ ਤੇਰਾਂ ਵਾ, ਤੇ ਫਿਰ ਇਹ ਜਿਹੜਾ ਹੈਗਾ ਵਾ ਕਿੱਥੇ ਜਾ ਕੇ ਬੈਲੈਂਸ ਬਣਿਆ?
ਦੇਖੋ, ਜਦੋਂ ਹਿੱਤ ਵਡੇਰੇ ਹੁੰਦੇ ਆ, ਠੀਕ ਹੈ ਨਾ, ਉਦੋਂ ਤੁਹਾਨੂੰ ਬਹੁਤ ਚੀਜ਼ਾਂ ਜਿਹੜੀਆਂ ਛੱਡਣੀਆਂ ਪੈਂਦੀਆਂ, ਠੀਕ ਹੈ ਨਾ। ਅਤੇ ਅੱਜ ਹਿੱਤ ਇਹ ਹੈਗਾ ਕਿ ਬੀਜੇਪੀ ਨੇ ਜਿਹੜਾ ਚੰਡੀਗੜ੍ਹ ਦੇ ਵਿੱਚ ਪਿਛਲੇ ਦੋ ਸਾਲਾਂ ਦੇ ਵਿੱਚ ਅਸੀਂ ਦੇਖਿਆ, ਜਦੋਂ ਇਹਨਾਂ ਦਾ ਮੇਅਰ ਬਣਿਆ, ਬਿਲਕੁਲ ਸਿਸਟਮ ਤਹਿਸ ਨਹਿਸ ਹੋ ਗਿਆ, ਠੀਕ ਹੈ ਨਾ, ਕੋਈ ਪ੍ਰੋਗਰੈਸ ਨਹੀਂ ਹੈਗੀ। ਚੰਡੀਗੜ੍ਹ ਕਿਸੇ ਟਾਈਮ 'ਤੇ ਸਭ ਤੋਂ ਸੋਹਣਾ ਜਾਣੀ ਕਿ ਸਿਟੀ ਸਾਡੇ ਮੁਲਕ ਦੇ ਵਿੱਚ ਜਾਣਿਆ ਜਾਂਦਾ ਸੀ, ਅੱਜ ਤੁਸੀਂ ਦੇਖ ਲਓ ਸਾਰੇ ਪਾਸੇ ਗੰਦਗੀ ਦੇ ਢੇਰ ਲੱਗੇ ਪਏ ਹੈ, ਲੋਕਾਂ ਨੂੰ ਪ੍ਰੋਪਰ ਸਹੂਲਤਾਂ ਉਹ ਨਹੀਂ ਮਿਲ ਪਾ ਰਹੀਆਂ। ਜਦੋਂ ਤੁਹਾਡਾ ਜਾਣੀ ਕਿ ਜਿਹੜਾ ਓਬਜੈਕਟਿਵ ਹੈਗਾ ਅਤੇ ਉਹ ਪੀਪਲ ਸੈਂਟਰਿਕ ਹੈਗਾ, ਤਾਂ ਨੈਚੁਰਲੀ ਉਦੋਂ ਇਹ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਨੇ। ਅਤੇ ਤੁਸੀਂ ਆਮ ਆਦਮੀ ਪਾਰਟੀ ਦੀ ਜਦੋਂ ਗੱਲ ਹੈਗੀ, ਆਮ ਆਦਮੀ ਪਾਰਟੀ ਤਾਂ ਬਣੀ ਇਸੇ ਕਰਕੇ ਹੈ, ਲੋਕਾਂ ਦੀ ਰਾਜਨੀਤੀ ਕਰਨੀ ਹੈ, ਲੋਕਾਂ ਦੇ ਫਾਇਦੇ ਦੀ ਗੱਲ ਕਰਨੀ ਹੈਗੀ ਹੈ, ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਉਹ ਕੰਮ ਕਰਨਾ ਹੈਗਾ। ਸੋ ਇਹਨਾਂ ਚੀਜ਼ਾਂ ਦਾ ਕੋਈ ਬਹੁਤੇ ਮਾਇਨੇ ਰੱਖਦੀਆਂ ਨਹੀਂ।
ਨੀਲ ਜੀ, ਕੱਲ੍ਹ ਮੇਰੀ ਨਾ ਗੱਲ ਹੋ ਰਹੀ ਸੀ ਕਿ ਭਾਜਪਾ ਆਗੂ ਦੇ ਨਾਲ, ਉਹ ਕਹਿ ਰਹੇ ਸੀਗੇ ਕਿ ਜਦੋਂ ਕੇਂਦਰ ਨੇ ਫੰਡ ਜਾਰੀ ਕਰਨੇ ਆ ਉਦੋਂ ਫਿਰ ਦਿੱਕਤ ਆਊਗੀ, ਜੇਕਰ ਇੱਥੇ ਪਾਰਟੀ ਦਾ ਮੇਅਰ ਹੁੰਦਾ, ਆਮ ਆਦਮੀ ਪਾਰਟੀ ਦਾ ਮੇਅਰ ਹੋ ਜਾਂਦਾ ਵਾ ਜਾਂ ਕਾਂਗਰਸ ਦੇ ਦੋਨੇ ਹੋ ਜਾਂਦੇ ਆ, ਡਿਪਟੀ ਵੀ ਹੋ ਜਾਂਦਾ, ਸੀਨੀਅਰ ਵੀ ਹੋ ਜਾਂਦਾ ਵਾ, ਤਾਂ ਫਿਰ ਜਦੋਂ ਫੰਡਿੰਗ ਹੋਣੀ ਆ, ਜਦੋਂ ਫੰਡਿੰਗ ਦਾ ਟਾਈਮ ਆਉਣਾ, ਉਦੋਂ ਫਿਰ ਕਿਵੇਂ ਡਿਵੈਲਪਮੈਂਟ ਕਿਵੇਂ ਹੋਵੇਗੀ?
ਇਹ ਦੋ ਮਿੰਟ ਪਹਿਲਾਂ ਮੈਂ ਗੱਲ ਇੱਥੋਂ ਤੋਂ ਸ਼ੁਰੂਆਤ ਕੀਤੀ ਸੀ। ਸਾਡਾ ਮੁਲਕ ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਸੰਵਿਧਾਨ ਦੇ ਵਿੱਚ ਦਰਜ ਹੈ ਬਿਲਕੁਲ। ਸੂਬਾ ਸਰਕਾਰ ਦੀਆਂ ਆਪਣੀਆਂ ਪਾਵਰਾਂ ਨੇ, ਲੋਕਲ ਸਰਕਾਰ ਦੀਆਂ ਆਪਣੀਆਂ ਪਾਵਰਾਂ ਨੇ, ਸੈਂਟਰ ਸਰਕਾਰ ਦੀਆਂ ਆਪਣਾ ਪਾਵਰਾਂ ਨੇ। ਇਹਦਾ ਮਤਲਬ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਨੇ ਵੋਟ ਪਾਈ, ਠੀਕ ਹੈ ਨਾ, ਲੋਕਾਂ ਨੇ ਤੁਹਾਨੂੰ ਨਹੀਂ ਚੁਣਿਆ ਬੀਜੇਪੀ ਨੂੰ। ਜਿੱਥੇ ਬੀਜੇਪੀ ਨੂੰ ਲੋਕ ਨਕਾਰ ਦਿੰਦੇ ਆ ਤਾਂ ਇਹ ਆਪਦਾ ਡੰਡਾ ਜਿਹੜਾ ਸੈਂਟਰ ਵਾਲਾ ਚਲਾਉਂਦੇ ਆ। ਇਹੀ ਚੀਜ਼ ਤਾਂ ਅਸੀਂ ਕਹਿ ਰਹੇ ਹਾਂ, ਇਹ ਸਾਡੇ ਸੰਵਿਧਾਨ ਦੇ ਚੀਜ਼ਾਂ ਖਿਲਾਫ ਨੇ। ਜੋ ਹੁਣ ਲੋਕਾਂ ਨੇ ਸਪੋਜ਼ ਕਰੋ ਆਮ ਆਦਮੀ ਪਾਰਟੀ ਨੂੰ ਚੁਣਿਆ ਜਾਂ ਕਿਸੇ ਵੀ ਏ ਬੀ ਸੀ ਪਾਰਟੀ ਨੂੰ ਕਿਤੇ ਚੁਣਿਆ ਹੈਗਾ, ਠੀਕ ਹੈ ਨਾ, ਤੇ ਉਹਨਾਂ ਦੀ ਜਿਹੜੀ ਫੰਕਸ਼ਨਿੰਗ ਉਹਨਾਂ ਨੂੰ ਕਰਨ ਦੇਣੀ ਚਾਹੀਦੀ ਹੈ। ਹੁਣ ਤੁਸੀਂ ਉੱਥੇ ਕਹਿੰਦੇ ਕੋਈ ਫੰਡ ਨਹੀਂ ਆਉਣੇ, ਠੀਕ ਹੈ ਨਹੀਂ, ਹੁਣ ਤਾਂ ਤੁਹਾਡੇ ਕੋਲ ਫੰਡ ਆਉਂਦੇ ਸੀ, ਦੋ ਸਾਲ ਤੇ ਤੁਹਾਡੀ ਵੀ ਸਰਕਾਰ ਰਹੀ ਹੈ, ਤੁਹਾਡੇ ਹੀ ਯਾਨੀ ਕਿ ਮੇਅਰ ਇੱਥੇ ਹੈਗੇ ਸੀ, ਤੁਸੀਂ ਦੱਸ ਦਿਓ ਚੰਡੀਗੜ੍ਹ ਦਾ ਤੁਸੀਂ ਕੀ ਸਵਾਰਤਾ। ਇਹ ਸਿਰਫ ਗੱਲਾਂ ਹੈਗੀਆਂ ਨੇ, ਅਸੀਂ ਇਸੇ ਚੀਜ਼ ਦੇ ਖਿਲਾਫ ਹੈਗੇ ਹਾਂ, ਠੀਕ ਹੈ ਨਾ, ਕਿਉਂਕਿ ਜਦੋਂ ਅੱਜ ਤੁਸੀਂ ਦੇਖੋ ਪੰਜਾਬ ਸਰਕਾਰ ਦੇ ਵਿੱਚ ਵੀ ਕੇਂਦਰ ਸਰਕਾਰ ਨੇ ਸਾਡੇ ਬਹੁਤ ਸਾਰੇ ਫੰਡ ਰੋਕੇ ਹੋਏ ਆ, ਆਰ ਡੀ ਐਫ ਦਾ ਫੰਡ ਰੋਕਿਆ, ਜੀ ਐਸ ਟੀ ਸਾਨੂੰ ਟਾਈਮ 'ਤੇ ਨਹੀਂ ਮਿਲਦਾ ਹੈ, ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਫੰਡ ਰੋਕ ਲਿਆ। ਇਹ ਤਾਂ ਮਤਲਬ ਸਾਡੀ ਧੌਣ ਮਰੋੜਨਾ ਚਾਹੁੰਦੇ ਆ। ਇਹਦਾ ਮਤਲਬ ਜਿਹੜੇ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਐਡਾ ਵੱਡਾ ਜਾਣੀ ਕਿ ਜਿਹੜਾ ਹੈਗਾ ਆਪਣਾ ਸਮਰਥਨ ਦਿੱਤਾ ਹੈਗਾ, ਅਤੇ ਇਹਦਾ ਮਤਲਬ ਤੁਸੀਂ ਅੱਜ ਉਸ ਦੇ ਖਿਲਾਫ ਚੱਲ ਰਹੇ ਹੋ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਬੀਜੇਪੀ ਤੋਂ ਮੁਲਕ ਨੂੰ ਬਚਾਉਣ ਦੀ ਲੋੜ ਹੈ, ਬੀਜੇਪੀ ਤੋਂ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ, ਬੀਜੇਪੀ ਤੋਂ ਸੰਵਿਧਾਨਕ ਸੰਸਥਾਵਾਂ ਨੂੰ ਬਚਾਉਣ ਦੀ ਲੋੜ ਹੈ।
ਅਨੀਲ ਜੀ, ਆਖਰੀ ਸਵਾਲ ਹੈ ਇਹ ਆ ਕਿ ਜੋ ਲੋਕ ਸਭਾ ਇਲੈਕਸ਼ਨਸ ਹੋਣਗੀਆਂ ਚੰਡੀਗੜ੍ਹ ਦੇ ਵਿੱਚ, ਜਦੋਂ ਨਾਮਜ਼ਦਗੀਆਂ ਭਰਨ ਦਾ ਟਾਈਮ ਆਊਗਾ, ਟਿਕਟ ਤੇ ਫਿਰ ਤੁਹਾਡਾ ਆ ਕੇ ਪੇਚ ਫਸੇਗਾ, ਉਦੋਂ ਫਿਰ ਕਿਵੇਂ ਨਜਿੱਠੋਗੇ?
ਨਹੀਂ, ਇਹ ਪੇਚ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਨਹੀਂ ਫਸੇਗਾ, ਕਿਉਂਕਿ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਹੈਗੀ ਹੈ, ਜਿਹੜਾ ਇੰਡੀਆ ਅਲਾਇੰਸ ਦੇ ਲੀਡਰਸ਼ਿਪ ਨੇ ਸਾਰੇ, ਇਹ ਸਾਰੇ ਨੇਤਾ ਲੋਕ ਬੈਠਣਗੇ, ਬੈਠ ਕੇ ਉਹ ਤੈਅ ਕਰਨਗੇ ਕਿਹੜੀ ਥਾਂ 'ਤੇ ਕਿੰਨੇ ਇਲੈਕਸ਼ਨ ਲੜਨਾ ਹੈਗਾ। ਜਦੋਂ ਮੈਂ ਤੁਹਾਨੂੰ ਪਹਿਲਾਂ ਬਾਰ-ਬਾਰ ਇੱਕ ਚੀਜ਼ ਦੇ ਉੱਤੇ ਫੋਕਸ ਕਰ ਰਿਹਾ ਵਾਂ, ਜਦੋਂ ਤੁਹਾਡੇ ਹਿੱਤ ਵਡੇਰੇ ਹੈ ਤਾਂ ਤੁਹਾਡੇ ਰਾਜਨੀਤਿਕ ਹਿੱਤ ਛੋਟੇ ਰਹਿ ਜਾਂਦੇ ਆ, ਉਹ ਪਿੱਛੇ ਰਹਿ ਜਾਂਦੇ ਆ।
ਅੱਜ ਜਦੋਂ ਲੋਕ ਸਭਾ ਦਾ ਇਲੈਕਸ਼ਨ ਦੋ ਹਜ਼ਾਰ ਚੌਵੀ ਦਾ ਜਾਣੀ ਕਿ ਆ ਰਿਹਾ, ਜਦੋਂ ਤੁਸੀਂ ਇੱਕ ਤਾਨਾਸ਼ਾਹ ਨੂੰ ਸੱਤਾ ਤੋਂ ਹਟਾਉਣਾ ਹੈਗਾ ਔਰ ਜਦੋਂ ਲੋਕਾਂ ਨੂੰ ਤੁਸੀਂ ਇਹ ਭਰੋਸਾ ਦੇਣਾ, ਯੈਸ, ਅਸੀਂ ਮਿਲ ਕੇ ਮੁਕਾਬਲਾ ਕਰਾਂਗੇ, ਅਸੀਂ ਇਹਨਾਂ ਨੂੰ ਹਰਾ ਸਕਦੇ ਹਾਂ, ਲੋਕਾਂ ਨੂੰ ਅਲਟਰਨੇਟਿਵ ਚਾਹੀਦਾ। ਲੋਕ ਔਖੇ ਆ ਮੋਦੀ ਤੋਂ, ਲੇਕਿਨ ਦਿੱਕਤ ਕੀ ਹੁੰਦੀ ਹੈ ਜਦੋਂ ਉਹਨਾਂ ਨੂੰ ਨਜ਼ਰ ਆਉਂਦਾ ਹੈਗਾ ਕਿ ਬਿਖਰਾਵ ਹੈਗਾ, ਠੀਕ ਹੈ ਨਾ, ਤੇ ਇਸੇ ਕਰਕੇ ਮੋਦੀ ਸਫਲ ਹੋ ਜਾਂਦਾ। ਅਦਰਵਾਈਜ਼ ਮੋਦੀ ਕੋਲੇ ਵੋਟਾਂ ਤੇ ਚਾਲੀ ਪਰਸੈਂਟ ਹੀ ਹੈ, ਸੱਠ ਪਰਸੈਂਟ ਵੋਟਾਂ ਤਾਂ ਮੋਦੀ ਦੇ ਖਿਲਾਫ ਹੀ ਭੁਗਤਦੀਆਂ ਹੈਗੀਆਂ ਨੇ। ਜਦੋਂ ਉਹ ਇੱਕ ਅਲਾਇੰਸ ਹੋ ਗਿਆ ਤੇ ਇੱਕ ਸਾਰੀ ਸੀਨੀਅਰ ਲੀਡਰਸ਼ਿਪ ਬੈਠ ਕੇ ਜਾਣੀ ਕਿ ਸਿੰਸੀਅਰਲੀ ਉਸ ਦੇ ਉੱਤੇ ਤੈਅ ਕਰੇਗੀ, ਤਾਂ ਲੋਕ ਵੀ ਉਸ ਨੂੰ ਐਪਰੀਸ਼ੀਏਟ ਕਰਨਗੇ। ਲੋਕ ਵੀ ਤਾਨਾਸ਼ਾਹ ਨੂੰ ਹਟਾਉਣਾ ਚਾਹੁੰਦੇ ਆ, ਲੋਕ ਵੀ ਜਿਹੜੇ ਹੈਗੇ ਲੋਕਤੰਤਰ ਵਿਰੋਧੀ ਪਾਰਟੀ ਦੀ ਸਰਕਾਰ ਨੂੰ ਪਟਣਾ ਚਾਹੁੰਦੇ ਆ।
ਜੀ, ਰਾਘਵ ਚੱਢਾ ਹੁਣਾਂ ਨੇ ਅੱਜ ਆਪਣੇ ਪ੍ਰੈਸ ਕਾਨਫਰੰਸ ਦੀ ਜਿਹੜੀ ਸ਼ੁਰੂਆਤ ਆ ਇਸੇ ਗੱਲ ਤੋਂ ਹੀ ਸ਼ੁਰੂ ਕੀਤੀ ਸੀ ਕਿ ਜਿਹੜਾ ਇਹ ਅਲਾਇੰਸ ਹੈਗਾ ਚੰਡੀਗੜ੍ਹ ਦੇ ਵਿੱਚ ਮੇਅਰਸ਼ਿਪ ਨੂੰ ਲੈ ਕੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਨੀਂਹ ਧਰੇਗਾ ਲੋਕ ਸਭਾ ਇਲੈਕਸ਼ਨ ਦੀ। ਤੁਸੀਂ ਆਪਣਾ ਕਮੈਂਟ ਦੇ ਦਿਓ।
ਹਾਂ, ਬਿਲਕੁਲ ਠੀਕ ਹੈ ਉਹਨਾਂ ਨੇ, ਮੈਂ ਵੀ ਤੁਹਾਨੂੰ ਇਹੀ ਚੀਜ਼ ਕਹਿ ਰਿਹਾ ਕਿ ਜਿਹੜਾ ਦੋ ਹਜ਼ਾਰ ਚੌਵੀ ਤੋਂ ਪਹਿਲਾਂ, ਉਸ ਤੋਂ ਪਹਿਲਾਂ ਹੋਰ ਤਾਂ ਕੋਈ ਇਲੈਕਸ਼ਨ ਹੈ ਨਹੀਂ ਹੈ, ਠੀਕ ਹੈ ਨਾ। ਇਹੀ ਇੱਕ ਇਲੈਕਸ਼ਨ ਹੈਗਾ ਜਿੱਥੇ ਮੇਅਰ ਜਾਣੀ ਕਿ ਬਣਨਾ ਹੈਗਾ, ਡਿਪਟੀ ਮੇਅਰ ਬਣਨਾ, ਸੀਨੀਅਰ ਡਿਪਟੀ ਮੇਅਰ ਬਣਨਾ। ਜਦੋਂ ਇਹ ਅਲਾਇੰਸ ਜਿਹੜਾ ਹੈ ਇੰਡੀਆ ਅਲਾਇੰਸ ਇੱਥੇ ਉਸ ਨੂੰ ਬੀਜੇਪੀ ਨੂੰ ਮਾਤ ਦੇਗਾ, ਇਹਦਾ ਮੈਸੇਜ ਪੂਰੇ ਹਿੰਦੁਸਤਾਨ 'ਚ ਜਾਏਗਾ, ਠੀਕ ਹੈ ਨਾ। ਲੋਕਾਂ 'ਚ ਵੀ ਚੰਗਾ ਸੁਨੇਹਾ ਜਾਏਗਾ, ਅਲਾਇੰਸ ਦੇ ਜਿਹੜੇ ਸਾਥੀ ਹੈ ਉਹਨਾਂ 'ਚ ਵੀ ਸੁਨੇਹਾ ਜਾਏਗਾ, ਯੈਸ, ਜੇਕਰ ਅਸੀਂ ਮਿਲ ਕੇ ਲੜਦੇ ਹਾਂ, ਅਲਾਇੰਸ ਦੇ ਵਿੱਚ ਲੜਦੇ ਹਾਂ, ਤਾਂ ਅਸੀਂ ਇਹਦਾ ਮੁਕਾਬਲਾ ਕਰਾਂਗੇ। ਔਰ ਲੋਕ ਵੀ ਇਹਨਾਂ ਨੂੰ ਹਰਾਉਣਾ ਚਾਹੁੰਦੇ ਆ, ਅਸੀਂ ਵੀ ਇਹਨਾਂ ਨੂੰ ਹਰਾਉਣਾ ਚਾਹੁੰਦੇ ਹਾਂ, ਅਸੀਂ ਵੀ ਮੁਲਕ ਨੂੰ ਬਚਾਉਣਾ ਚਾਹੁੰਦੇ ਹਾਂ, ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਹਾਂ, ਸੰਵਿਧਾਨਕ ਸੰਸਥਾਵਾਂ ਨੂੰ ਬਚਾਉਣਾ ਚਾਹੁੰਦੇ ਹਾਂ ਔਰ ਲੋਕ ਸਾਥ ਦੇਣਾ ਚਾਹੁੰਦੇ ਹਾਂ।
ਸ਼ੁਕਰੀਆ। ਸੋ ਗੱਲਬਾਤ ਹੋਈ ਹੈ ਨੀਲ ਗਰਗ ਜੀ ਦੇ ਨਾਲ, ਜਿਨ੍ਹਾਂ ਨੇ ਵੱਖ-ਵੱਖ ਆਪਣੇ ਤਰ੍ਹਾਂ ਦੇ ਜਿਹੜੇ ਹੈਗੇ ਨੇ ਵਿਚਾਰ ਰੱਖੇ ਨੇ ਕਿ ਇੱਕ ਨਵੀਂ ਜਿਹੜੀ ਸ਼ਕਤੀ ਹੈ, ਇੱਕ ਨਵਾਂ ਜਿਹੜਾ ਰੌ ਹੈ ਪਾਰਟੀ ਦੇ ਵਿੱਚ ਦੇਖਣ ਨੂੰ ਮਿਲਿਆ। ਰਾਘਵ ਚੱਢਾ ਨੇ ਵੀ ਅੱਜ ਜਿਹੜਾ ਜ਼ਿਕਰ ਕੀਤਾ, ਉਸੇ ਤਰ੍ਹਾਂ ਨੀਲ ਗਰਗ ਜੀ ਨੇ ਹਾਮੀ ਭਰੀ ਹੈ, ਹਾਂ ਦੇ ਵਿੱਚ ਹਾਂ ਰਲਾਈ ਹੈ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਸ ਹੈਗੀਆਂ ਨੇ, ਉਹਨਾਂ ਚੀਜ਼ਾਂ ਨੂੰ ਲੈ ਕੇ ਆਪਣੇ ਦਮ ਤੇ ਨਵੀਂ ਸ਼ੁਰੂਆਤ ਇੱਕ ਪਾਰਟੀ ਦੇ ਵੱਲੋਂ ਕੀਤੀ ਗਈ ਹੈ, ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਇਸ ਦਾ ਜਿਹੜਾ ਅਸਰ ਹੈ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਇਲੈਕਸ਼ਨਸ ਹੈਗੀਆਂ ਦੋ ਹਜ਼ਾਰ ਚੌਵੀ ਦੀਆਂ, ਉਹਦੇ ਵਿੱਚ ਦੇਖਣ ਨੂੰ ਮਿਲੇਗਾ। ਤੁਸੀਂ ਬਣੇ ਰਹੋ jagbani ਪੰਜਾਬ ਕੇਸਰੀ ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਹਰਜਿੰਦਰ ਸਿੰਘ। ਤੁਸੀਂ ਬਣੇ ਰਹੋ jagbani ਪੰਜਾਬ ਕੇਸਰੀ ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਹਰਜਿੰਦਰ ਸਿੰਘ।